ਇਹ ਡੀਜੀਪੀ ਸਾਹਿਬ ਦੀ ਹਦਾਇਤਾਂ ਤੇ ਜਿਹੜਾ ਹੈਗਾ ਕਾਸੋ ਆਪਰੇਸ਼ਨ ਕਰਾਇਆ, ਸਰਚ ਕਰਾਇਆ ਗਿਆ ਹੈਗਾ ਤੇ ਜਿਹੜੇ ਡਰੱਗ ਦੇ ਅ, ਹੈਗੇ ਮਾਫੀਆ ਜਾਂ ਕੋਈ ਡਰੱਗ ਵੇਚਦਾ ਹੈਗਾ, ਉਹ ਜਿੱਥੇ ਸਾਨੂੰ ਹੈਗਾ ਵੀ ਇਹ ਇਸ ਏਰੀਏ ਦੇ ਵਿੱਚ ਡਰੱਗ ਵੇਚਦੇ ਹੈਗਾ, ਉੱਥੇ ਸਰਚ ਅਭਿਆਨ ਚਲਾਇਆ ਗਿਆ ਹੈਗਾ ਤੇ ਇਸੇ ਤਰ੍ਹਾਂ ਜਿਹੜਾ ਹੈ ਸਰਚ ਅਭਿਆਨ ਜਾਰੀ ਰਹੂਗਾ।
ਤੇ ਕੀ ਕਹੋਗੇ ਅਪਰਾਧਿਕ ਸ਼ਬਦ ਜਿਹੜੇ ਲੋਕ ਨੇ ਹਟਦੇ ਨੇ, ਉਹਨਾਂ ਨੂੰ ਕੀ ਕੀ ਆਪਣੇ ਵੱਲੋਂ ਸਖਤ ਸੰਦੇਸ਼ ਦੇਣਾ ਚਾਹੋਗੇ?
ਵੀ ਇਹੀ ਵਾਰਨਿੰਗ ਦੇ ਦਾਂਗੇ ਆ ਵੀ ਤੁ- ਤੁਹਾਨੂੰ ਜਿਹੜਾ ਹੈਗਾ ਵੀ ਜੇ ਤਾਂ ਕੋਈ ਨਸ਼ਾ ਕਰਦਾ ਹੈਗਾ ਵੀ ਆਪਣੇ ਅ, ਉਹਨੂੰ ਹਸਪੀਟਲ 'ਚ ਦਾਖਲ ਕਰਾਓ, ਉਹਦਾ ਇਲਾਜ ਕਰਾਵਾਂਗੇ। ਜਿਹੜਾ ਕੋਈ ਨਸ਼ਾ ਵੇਚਦਾ ਹੈ, ਅ, ਅ, ਪੀਂਦਾ ਹੈਗਾ ਤੇ ਜਿਹੜਾ ਕੋਈ ਵੇਚਦਾ ਹੈਗਾ ਉਹਨੂੰ ਸਖਤ ਤਾੜਨਾ ਹੈਗਾ ਵੀ ਜੇ ਫੜਿਆ ਗਿਆ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਹੋਰ ਕਰੂੰਗਾ। ਹਾਂਜੀ ਸਰ, ਪੁਲਿਸ ਨੂੰ ਸੂਚਨਾ ਦੇ ਦਿਓ।
ਹਾਂਜੀ, ਵੀ ਜਿਹੜਾ ਕੋਈ ਵੇਚਦਾ ਹੈਗਾ ਉਹ ਸਾਨੂੰ ਕੋਈ ਅ, ਚੌਵੀ ਘੰਟੇ ਸਾਡਾ ਜਿਹੜਾ ਫੋਨ ਐਸਐਚਓ ਸਾਹਿਬ ਦਾ ਮੇਰਾ ਖੁੱਲ੍ਹਾ ਹੈਗਾ ਵੀ ਜੋ ਕੋਈ ਵੀ ਸਾਨੂੰ ਮਤਲਬ ਇਹਦੇ ਬਾਰੇ ਦੱਸ ਸਕਦਾ ਹੈਗਾ ਵੀ ਜਿਹਦਾ ਉਹਦਾ ਨਾਂ ਹੈ ਗੁਪਤ ਰੱਖਿਆ ਜਾਊ।